ਅਸੀਂ ਵੀਰ ਜੀ ਆ ਟਾਈਮ ਖਨੌਰੀ ਬਾਡਰ ਤੇ ਪਹੁੰਚ ਚੁੱਕੇ ਹਾਂ ਜੋ ਕਿ 13 ਫਰਵਰੀ ਤੋਂ ਲੈ ਕੇ 29 ਗਸਤ ਹੋ ਚੁੱਕੀ ਏ ਤੇ ਖਨੌਰੀ ਬਾਡਰ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਲੱਗਾ ਜਿਹੜਾ ਕਿ ਇਹ ਰਹਿਣ ਬਸੇਰਾ ਵੜਿਆ ਏ ਤੇ ਇਹ ਤਰਪਾਈਲ ਪਾਈ ਗਈ ਰਹਿਣ ਪਸੇਰਾ ਬਣਿਆ ਆ ਇਹ ਸਾਰਾ ਪੱਖੇ ਲੱਗੇ ਹੋਏ ਇਹ ਕਿਸਾਨ ਜਿਹੜੇ ਸਾਡੇ ਮੌਜਾ ਮਾਨ ਡਏ ਆ ਤੇ ਆ ਕਿਉਂਕਿ ਕੁਝ بارش ਹੋਣ ਕਰਕੇ ਨਾ ਤੇ ਕੁਝ ਤੰਬੂ ਦੀ ਜਿਹੜੀ ਹਾਲਤ ਸਾਡੀ ਖਸਤਾ ਸੀ ਹੁਣ ਅਸੀਂ ਉਹਨੂੰ ਮੁਕੰਮਲ ਤੌਰ ਤੇ ਬਣਾਇਆ ਇਹ ਮੈਂ ਤਾਜ਼ਾ ਮਾਹੌਲ ਉਖਾਣ ਦਾ ਅੱਜ ਦਾ ਤੁਹਾਨੂੰ ਕਿਉਂਕਿ ਡਟੇ ਖੜੇ ਸ਼ਾਂਤ ਮਾਈ ਨਾਲ ਰਹਿਣ ਰੱਥੇ ਇਹ ਤਲਵੰਡੀ ਬੁੱਧ ਸਿੰਘ ਜਿਹੜੇ ਹੋਰ ਵੀ ਸਿੰਘ ਜਿਹੜੇ ਆਏ ਸੀ ਸ਼ਿਫਟ ਉਹ ਐਸ ਟਾਈਮ ਮजूद ਸਨ ਕਿਉਂਕਿ ਅੱਜ 29 ਗਗਸ ਦੀ ਕਿਉਂਕਿ ਬਾਰਿਸ਼ ਬਹੁਤ ਜ਼ਿਆਦੀ ਹੋਈ ਸੀ ਬਾਰਿਸ਼ ਹੋਣ ਕਰਕੇ ਤੇ ਜਿਹੜਾ ਤੰਬੂਆਂ ਦੀ ਹਾਲਤ ਕੋਈ ਖਸਤਾ ਹੋ ਚੁੱਕੀ ਸੀ ਇਹ ਕਰਕੇ ਜਿਹੜੇ ਦੁਬਾਰਾ ਫਿਰ ਬਰੰਤ ਕੀਤੀ ਗਈ ਸੀ ਇਹ ਖਨੌਰੀ ਬਾਰਡਰ ਦਾ ਮੈਂ ਤਾਜ਼ਾ ਮੌਲ ਖੋਣ ਰਿਹਾ ਤੁਹਾਨੂੰ ਦੇਖੋ ਕਿਸਾਨ ਜਿਹੜੇ ਆਪੋ ਆਪਣੇ ਕੰਮਾਂ ਦੇ ਵਿੱਚ ਡਟੇ ਖੜੇ ਐ